ਅੱਜ ਆਏ ਆ ਮੁੰਡੇ ਸ਼ੋਪਿੰਗ ਕਰਨ। ਅੱਜ ਸ਼ੋਪਿੰਗ ਕਰਨਗੇ ਸਾਰੇ ਸਾਡੇ ਭਰਾ ਸਾਰੇ। ਲੱਗੇ। ਆਹ ਦੇਖੋ, ਆਹ ਕਿੰਨੇ ਦੇ ਲੱਗੇ ਭੈਣ ਦੀ ਆ ਇਹਨਾਂ ਰੇਟ
120।
12 12,000 ਦੇ ਤੇ ਬੂਟ ਹੀ ਲੱਗੇ ਆ।
ਆ ਸਹੀ ਨੇ ਹਨਾ ਬਾਬਾ ਹਨਾ।
ਰੇਟ ਵੇਖ ਲਓ ਨਾ ਭਾਜੀ, 12,000 ਦੇ ਤੇ ਬੂਟ ਹੀ ਲੱਗੇ, ਇਹਦਾ ਰੇਟ ਵੇਖ।
ਦੱਸ ਕੀ ਬੰਦਾ ਲੈ ਲੂਗਾ ਤੇ ਕੀ ਪਾ ਲੂਗਾ ਹੈ। ਇੰਡੀਆ ਦੇ ਹਿਸਾਬ ਲੱਗਣ ਲੱਗ ਜਾਂਦੇ।
ਆਪਾਂ ਕਿਤੇ ਹੋਰ ਚੱਲੀਏ, ਇੱਥੇ ਨਹੀਂ ਕਿ ਬਣਨੀ ਗੱਲ।
ਹਾਂ, ਆਪਾਂ ਦਾ ਭਰਾਵਾ ਜਦ ਵੀ ਕੋਈ ਬਾਹਰੋਂ ਇੰਡੀਆ ਇੱਥੇ ਚੀਜ਼ ਲੈਂਦੀ ਆ, ਆਪਣੇ ਤਾਂ ਇੰਡੀਆ ਵਾਲੇ ਪੈਸੇ ਜੋੜਨ ਲੱਗ ਜਾਂਦੇ ਵੀ ਇੰਡੀਆ ਆਪਣੇ ਦੀਆਂ ਲੱਗਣਗੇ ਹੈ, ਫੇਰ ਮਨ ਜਿਹਾ ਫਿੱਕਾ ਜਿਹਾ ਪੈ ਜਾਂਦਾ ਹੈਗਾ ਹੈ।
ਕੋਈ ਵੇਖੇ ਇੰਡੀਆ ਵਾਲੇ ਜੋੜਨੇ ਪੈਣੇ ਆ, ਕਰਨੇ ਕੰਮ ਆ। ਹੁੱਡੀਆਂ ਵੇਖੀਏ, ਹੁੱਡੀਆਂ ਲੱਗੇ ਹੋਏ ਤੇ ਸ਼ੋਪਿੰਗ ਕਰਨ ਆਏ ਆ। ਰੇਟ ਵੇਖ ਕੇ ਤੇ ਫੇਰ ਆ ਗਏ ਬਾਹਰ। 130 30 ਯੂਰੋ ਦੇ ਤੇ ਬੂਟ ਹੀ ਲੱਗੇ ਇਕੱਲੇ, 13-14 ਹਜ਼ਾਰ ਦੇ ਬੂਟ ਲੱਗੇ ਆ। ਕਰਨਾ ਕੰਮ ਆ, ਸਾਨੂੰ ਚਾਹੀਦੇ ਕੋਈ 25-30 ਯੂਰੋ ਵਾਲੇ ਹੁਣ। ਹੁਣ ਕੋਈ ਹੁੱਡੀ ਦੇਖਾਂਗੇ, ਜੈਕਟਾਂ ਲੱਗੀਆਂ ਹੁਣ।
ਪਹਿਲਾਂ ਤਾਂ ਆਓ ਇੱਧਰ ਦੇਖੋ, ਆਹ ਸ਼ੀਸ਼ਾ ਦੇਖੋ ਪਹਿਲਾਂ ਤਾਂ ਆ ਕੇ। ਇੱਥੇ ਬੰਦੇ ਪੂਰੇ ਆਉਂਦੇ ਸਹੀ ਆ।
ਸੀਸਾ ਦੇਖੋ,
ਓਕੇ, ਲੁੱਕ ਦੇਖੋ ਆਪਣੀ।
ਕੋਈ ਪੈਂਟ ਦੇਖੋ, ਪੈਂਟਾਂ ਟੌਪ ਦੀਆਂ ਲੱਗੀਆਂ ਹੋਈਆਂ। ਇਹਦਾ ਰੇਟ ਹੈਗਾ ਠੀਕ ਹੈ, ਪੈਂਟ ਦਾ ਰੇਟ ਠੀਕ ਹੈ, 30 ਯੂਰੋ ਹੈ ਰੇਟ। ਪੈਂਟਾਂ ਟੌਪ ਦੀਆਂ ਨੇ, 23 ਯੂਰੋ ਦੀ। ਆਹ ਪੈਂਟ ਠੀਕ ਹੈ ਬਲੈਕ, ਇਹ ਠੀਕ ਹੈ ਰੇਟ ਇੱਥੇ ਠੀਕ ਹੈ ਭਾਜੀ। ਇਹਦੇ ਬੂਟ ਲੱਗੇ 25 ਯੂਰੋ ਦੇ।
ਮੈਨੂੰ ਲੱਗਦਾ ਇਹਨਾਂ ਨੇ ਖਰੀਦਣਾ ਕੁਝ ਨਹੀਂ ਆ। ਸਾਰੇ ਘੁੰਮਦੇ ਫਿਰਦੇ ਆ, ਚੈੱਕ ਕਰਦੇ ਫਿਰਦੇ, ਪਸੰਦ ਨਹੀਂ ਆਉਣੀ ਇਹਨਾਂ ਨੂੰ ਕੋਈ ਚੀਜ਼। ਤੇ ਆ ਪਜਾਮੇ ਲੱਗੇ ਇੱਧਰ ਦੇਖ ਲਓ। ਸ਼ੋਪਿੰਗ ਕਰਦੇ।
ਠੀਕ ਆ, ਉਹਦੀ ਫਿਰ ਕੱਲੇ ਦੀ ਫੋਟੋ ਖਾਵਾਂ, ਕੱਲੇ ਦੀ ਫੋਟੋ ਖਿੱਚੀ ਹੋਣੀ ਹੈ ਤੇ ਕਿਤੇ ਕੱਲੇ ਦੀ ਵੀ ਹੋਣੀ ਆ। ਇਹ ਤਾਂ ਬਾਹਲੀ ਘੰਟਾ ਟੱਪ ਗਏ।